सभी को शालोम, खुदा का अनुग्रह आप सब पर बना रहे। आपका स्वागत है LION OF JUDAAH MINISTRY में। हम बात कर रहे हैं ਅਨਮੋਲ ਕਵਾਤਰਾ के द्वारा किए गए एक पॉडकास्ट के बारे में। और पंजाब में पॉडकास्ट हुआ है तो पंजाबी में बात करेंगे। ਉਸ ਪੋਡਕਾਸਟ ਦੇ ਬਾਰੇ ਹੀ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀਗੀ, ਇੱਕ ਜਰਨਲ ਕਿ ਇੱਕ ਹੋਸਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਅੱਜ ਤੋਂ ਅਸੀਂ ਗੱਲ ਕਰਾਂਗੇ ਸ਼ਾਰਟ ਵੀਡੀਓਜ਼ ਵਿੱਚ ਜਿਹੜੇ ਉਹਦੇ ਵਿੱਚ ਪੁੱਛੇ ਗਏ ਸਵਾਲਾਂ ਤੇ ਕੀਤੇ ਗਏ ਮੁੱਦੇ ਜਿਹੜੇ ਖੜ੍ਹੇ ਸੀਗੇ। ਪਹਿਲਾ ਤੇ ਅਹਿਮ ਮੁੱਦਾ ਸੀਗਾ ਪ੍ਰਸ਼ਾਦ ਦਾ। ਸੋ ਗਿਆਨੀ ਸਾਹਿਬ ਜਿਹੜੇ ਸੀਗੇ, ਸਰਦਾਰ ਸਾਹਿਬ ਸੀਗੇ, ਗੁਰਸਿੱਖ ਸੀਗੇ, ਉਹਨਾਂ ਨੂੰ ਇੰਨੀ ਚੀਜ਼ ਦਾ, ਗੁਰਰਹਿਤ ਮਰਿਆਦਾ ਦਾ ਪਤਾ ਆ ਕਿ ਪੰਜ ਕਕਾਰ, ਕੇਸ਼ ਰੱਖਣੇ ਆ ਤੇ ਇੱਕ ਗੁਰਸਿੱਖ ਦੀ ਮਰਿਆਦਾ ਕੀ ਹੈ, ਤੇ ਉਹ ਆਪਣੀ ਮਰਿਆਦਾ ਨੂੰ ਪੂਰੇ ਤਨੋਂ ਮਨੋਂ ਹੋ ਕੇ ਨਿਭਾਉਂਦੇ ਨੇ, ਕਿਉਂ ਜੋ ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਸਾਨੂੰ ਹੁਕਮ ਦਿੱਤਾ। ਤੇ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ, ਉਹਨਾਂ ਤੇ ਸਾਰੀਆਂ ਮਰਿਆਦਾਵਾਂ ਜਿਹੜੀਆਂ ਨੇ ਉਹ ਲਾਗੂ ਹੁੰਦੀਆਂ ਨੇ। ਠੀਕ ਹੈ ਜੀ। ਜਿਸ ਤਰ੍ਹਾਂ ਕਿਸੇ ਨੇ ਹਜੇ ਅੰਮ੍ਰਿਤ ਨਹੀਂ ਛਕਿਆ, ਉਹ ਕਈ ਵਾਰ ਆਪਣੀ ਦਾੜ੍ਹੀ ਸੈਟਿੰਗ ਵੀ ਕਰਾਉਂਦੇ ਆ, ਕਟਾਉਂਦੇ ਵੀ ਆ, ਕਈ ਵਾਰ ਪੱਗ ਤੇ ਬੰਨ੍ਹਦੇ ਆ, ਮਗਰ ਉਹ ਰਹਿਤ ਮਰਿਆਦਾ ਦੇ ਵਿੱਚ ਹਜੇ ਤੱਕ ਨਹੀਂ ਆਏ ਕਿਉਂਕਿ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ। ਮਗਰ ਉਹ ਜਿਹੜੇ ਕਈ ਆਪਣੇ ਸ਼ਰਧਾਲੂ ਨੇ, ਉਹ ਉਹਨਾਂ ਨੂੰ ਪੂਰਿਆਂ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਤੇ ਜਦੋਂ ਗੁਰੂ ਸਾਹਿਬ ਦਾ ਰਹਿਮ ਹੁੰਦੀ ਹੈ, ਹੁਕਮ ਹੁੰਦਾ, ਤੇ ਉਹਨਾਂ ਦਾ ਅੰਮ੍ਰਿਤਪਾਨ ਛਕ ਕੇ ਪੰਜ ਪਿਆਰਿਆਂ ਕੋਲ ਤੇ ਆਪਣੇ ਜੀਵਨ ਨੂੰ ਇੱਕ ਸਮਰਪਣ ਦੀ ਔਰ ਲੈ ਕੇ ਜਾਂਦੇ ਤੇ ਗੁਰਬਾਣੀ ਨਾਲ ਆਪਣੇ ਆਪ ਨੂੰ ਜੋੜਦੇ ਆ। ਜਿੱਥੋਂ ਤੱਕ ਮੈਂ ਸਮਝਦਾ ਕਿ ਮੈਂ ਕੁਝ ਵੀ ਗਲਤ ਨਹੀਂ ਕਿਹਾ। ਸੋ ਇਸੇ ਪਲੜੇ ਵਿੱਚ ਤੁਸੀਂ ਇੱਕ ਮਸੀਹ ਧਰਮ ਨੂੰ, ਇੱਕ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਨ ਵਾਲੇ ਇਨਸਾਨ ਨੂੰ ਰੱਖੋ ਕਿ ਜਦ ਤੱਕ, ਮੈਂ ਆਪਣੀ ਐਗਜ਼ਾਮਪਲ ਲੈ ਲੈਣਾ, ਜਦ ਤੱਕ ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਆਪਣਾ ਸਿਰ ਨਹੀਂ ਸੀ ਝੁਕਾਇਆ, ਬਪਤਿਸਮਾ ਨਹੀਂ ਸੀ ਲਿਆ, ਆਪਣੇ ਜੀਵਨ ਨੂੰ ਤਨੋਂ ਮਨੋਂ ਹੋ ਕੇ ਸਮਰਪਣ ਨਹੀਂ ਸੀ ਕੀਤਾ, ਮੇਰੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਬੰਦਿਸ਼ਾਂ ਨਹੀਂ ਸੀਗੀਆਂ। ਮੇਰਾ ਜੋ ਮਨ ਆਉਂਦਾ ਸੀਗਾ ਕਰਦਾ ਸੀਗਾ, ਚਰਚ ਵੀ ਚਲ ਜਾਣਾ ਤੇ ਬਾਕੀ ਜੋ ਆਪਣਾ ਸੰਸਾਰਿਕ ਹੈਗੀਆਂ ਚੀਜ਼ਾਂ ਉਹਨਾਂ ਨੂੰ ਵੀ ਕਰ ਲੈਣਾ। ਸੋ ਬਾਕੀ ਚੀਜ਼ਾਂ ਵੀ, ਕਿਸੇ ਤੋਂ ਪ੍ਰਸ਼ਾਦ ਵੀ ਲੈ ਕੇ ਖਾ ਲੈਣਾ ਤੇ ਮੰਦਰ ਵੀ ਚਲ ਜਾਣਾ, ਗੁਰਦੁਆਰੇ ਵੀ ਚਲ ਜਾਣਾ ਤੇ ਸਭ ਚੀਜ਼ਾਂ। ਸੋ ਜਿਸ ਤਰ੍ਹਾਂ ਮੇਰੀ ਜ਼ਿੰਦਗੀ 'ਚ ਇੱਕ ਸਮਾਂ ਆਇਆ ਜਿਸ ਦਿਨ ਮੈਂ ਫੈਸਲਾ ਲਿਆ ਕਿ ਨਹੀਂ, ਮੈਂ ਆਪਣੇ ਖੁਦਾ ਦੇ ਅੱਗੇ ਆਪਣੇ ਸਿਰ ਨੂੰ ਝੁਕਾਊਂਗਾ ਤੇ ਆਪਣੇ ਜੀਵਨ ਨੂੰ ਤਨੋਂ ਮਨੋਂ ਉਸ ਦੇ ਹੇਠ ਦਊਂਗਾ, ਤੇ ਉਹ ਜਿਹੜੀਆਂ ਮਰਿਆਦਾਵਾਂ ਇੱਕ ਮਸੀਹ ਧਰਮ ਵਿੱਚ ਨੇ ਉਹ ਮੇਰੇ ਤੇ ਲਾਗੂ ਹੁੰਦੀਆਂ ਨੇ, ਜਿਸ ਵਿੱਚ ਖੁਦਾ ਨੇ ਆਖਿਆ ਕਿ ਤੁਸੀਂ ਪ੍ਰਸ਼ਾਦ ਨਹੀਂ ਖਾਣਾ। ਤੇ ਇਹਦੇ ਵਿੱਚ ਮੁੱਦਾ ਖੜ੍ਹਾ ਕਰਨ ਵਾਲੀ ਕਿਹੜੀ ਗੱਲ ਆ? ਕੋਈ ਗੱਲ ਨਹੀਂ ਹੈ। ਇਸ ਮੇਰੇ ਫੈਸਲੇ ਨਾਲ ਜਿਸ ਦਿਨ ਮੈਂ ਆਪਣਾ ਜੀਵਨ ਆਪਣੇ ਪ੍ਰਭੂ ਯਿਸੂ ਮਸੀਹ ਨੂੰ ਦਿੱਤਾ, ਸੋ ਇਸ ਫੈਸਲੇ ਦੇ ਨਾਲ ਤੇ ਜਿਹੜੇ ਮੇਰਾ ਫਰੈਂਡ ਸਰਕਲ ਸੀਗਾ, ਜਿਸ ਵਿੱਚ ਹਿੰਦੂ ਭਰਾ ਵੀ ਨੇ, ਸਿੱਖ ਭਰਾ ਵੀ ਨੇ, ਮੁਸਲਮਾਨ ਭਰਾ ਵੀ ਨੇ, ਸੋ ਉਹਨਾਂ ਨੇ ਤੇ ਬਹੁਤ ਖੁਸ਼ੀ ਮਨਾਈ ਕਿ ਚੱਲ ਯਾਰ, ਮਾੜੇ ਚੰਗੇ ਕੰਮਾਂ ਤੋਂ, ਮਾੜੀ ਚੰਗੀਆਂ ਸੋਚਾਂ ਤੋਂ ਹੁਣ ਤੂੰ ਰੱਬ ਦੇ ਲੜ ਲੱਗ ਚੱਲਾ ਆ, ਤੇ ਚੱਲ ਇਹ ਬਹੁਤ ਵੱਡਾ ਫੈਸਲਾ ਆ ਕਿ ਆਪਣਾ ਜੀਵਨ ਪਰਮਾਤਮਾ ਦੇ ਅਧੀਨ ਕਰਨਾ। ਤੇ ਉਹ ਤੇ ਬੜੇ ਖੁਸ਼ ਹੋਏ। ਉਹਨਾਂ ਨੇ ਤੇ ਮੇਰੇ 'ਤੇ ਕੋਈ ਬੰਦਿਸ਼ ਨਹੀਂ ਲਾਈ ਕਿ ਯਾਰ ਹੁਣ ਕੱਲ੍ਹ ਤੋਂ ਤੂੰ ਸਾਡੇ ਨਾਲ ਗੁਰਦੁਆਰੇ ਨਹੀਂ ਜਾਏਂਗਾ, ਤੂੰ ਸਾਡੇ ਨਾਲ ਮੰਦਰ ਨਹੀਂ ਜਾਏਂਗਾ, ਹੁਣ ਤੂੰ ਸਾਡੇ ਨਾਲ ਯਾਰ ਆਪਣਾ ਈਦ 'ਤੇ ਜਾਂ ਬਾਕੀ ਚੀਜ਼ਾਂ 'ਤੇ, ਇਹਨਾਂ ਚੀਜ਼ਾਂ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ ਉਹਨਾਂ ਵਿੱਚ ਇਨਵੋਲਵ ਨਹੀਂ ਹੋਏਗਾ। ਉਹਨਾਂ ਨੇ ਤਾਂ ਇਸ ਚੀਜ਼ ਨੂੰ ਪੋਜ਼ੀਟਿਵ ਲਿਆ, ਕਿਉਂਕਿ ਮੈਂ ਵੀ ਜਦੋਂ ਕਿਸੇ ਮੇਰੇ ਸਿੱਖ ਭਰਾ ਨੇ ਅੰਮ੍ਰਿਤ ਛਕਿਆ ਤੇ ਮੈਨੂੰ ਵੀ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੋਈ। ਜਿਸ ਦਿਨ ਮੇਰਾ ਮੀਆਂ ਜੀ, ਫੈਜ਼ਲ ਮੀਆਂ ਜੀ, ਮੇਰਾ ਦੋਸਤ ਆ, ਬਹੁਤ ਨੌਸ਼ਾਦ ਮੇਰੇ ਦੋਸਤ ਨੇ, ਜਿਸ ਦਿਨ ਉਹ ਆਪਣੇ ਜੀਵਨ 'ਚ ਆਪਣੇ ਪੈਗੰਬਰ ਜਾਂ ਆਪਣੇ ਧਰਮ ਵਿੱਚ ਪੱਕੇ ਹੋਣ ਵਾਸਤੇ ਦਾੜ੍ਹੀ ਵਧਾਉਣਗੇ ਜਾਂ ਬਾਣਾ ਪਾਉਣਗੇ ਜਾਂ ਅੱਗੇ ਚੱਲਣਗੇ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਹਿੰਦੂ ਭਰਾ ਨੇ ਹਰਸ਼ ਕੁਮਾਰ, ਨਰਿੰਦਰ ਕੁਮਾਰ ਭਗਤ, ਹੋਰ ਬੜੇ ਦੋਸਤ ਨੇ, ਉਹ ਜਿਸ ਦਿਨ ਤਨੋਂ ਮਨੋਂ ਆਪਣੇ ਧਰਮ ਨੂੰ ਫੋਲੋ ਕਰਨਗੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਸੋਸ਼ਲ ਮੀਡੀਆ 'ਤੇ ਬੈਠ ਕੇ ਤੁਸੀਂ ਇਸ ਚੀਜ਼ ਦਾ ਮੁੱਦਾ ਜਿਹੜਾ ਚੁੱਕਿਆ, ਇਹ ਤੇ ਗਲਤ ਆ, ਬਿਲਕੁਲ ਗਲਤ ਆ ਜੀ। ਵਿਸ਼ਵਾਸ ਆਪਣਾ ਆਪਣਾ, ਅਸੀਂ ਰਿਸਪੈਕਟ ਕਰਦੇ ਹਾਂ, ਅਸੀਂ ਰਿਸਪੈਕਟ ਕਰਦੇ ਹਾਂ, ਅਸੀਂ ਇੱਜ਼ਤ ਕਰਦੇ ਹਾਂ ਦੂਸਰੇ ਦੇ ਧਰਮ ਦੀ, ਦੂਸਰੇ ਦੀ ਆਸਥਾ ਦੀ, ਦੂਸਰੇ ਦੇ ਵਿਸ਼ਵਾਸ ਦੀ। ਮਗਰ ਵੀ ਕਿਹੜਾ ਵਿਸ਼ਵਾਸ ਮੇਰੇ ਲਈ ਸਹੀ ਹੈ ਤੇ ਮੈਂ ਕਿਸ ਵਿਸ਼ਵਾਸ ਵਿੱਚ ਚੱਲਣਾ, ਇਹ ਮੇਰੀ ਫਰੀਡਮ ਆ ਤੇ ਇਹ ਕੋਈ ਖੋਹ ਨਹੀਂ ਸਕਦਾ। ਤੇ ਜੇ ਤੁਸੀਂ ਖੋਹੰਦੇ ਹੋ ਤੇ ਇਹ ਤੇ ਫਿਰ ਉਹੀ ਹਾਲ ਹੋ ਗਿਆ ਜੋ ਪਹਿਲਾਂ ਉਸ ਸਮੇਂ ਹੁੰਦਾ ਸੀਗਾ ਮੁਸਲਮਾਨਾਂ ਦੁਆਰਾ, ਜਿਹੜੀ ਇਤਿਹਾਸ ਸਾਨੂੰ ਸਿਖਾਉਂਦਾ, ਉਸ ਚੀਜ਼ ਬਾਰੇ ਗੱਲ ਕਰ ਰਿਹਾ। ਫਿਰ ਉਹੀ ਸੋਚ ਹੋ ਗਈ। ਇਸ ਤਰ੍ਹਾਂ ਨਹੀਂ ਨਾ ਹੁੰਦਾ ਸਰਦਾਰ ਸਾਹਿਬ, ਇਸ ਤਰ੍ਹਾਂ ਨਹੀਂ ਹੁੰਦਾ। ਤੁਹਾਨੂੰ ਉਸ ਇਨਸਾਨ ਨੂੰ ਆਪਣਾ ਧਰਮ, ਆਪਣਾ ਵਿਸ਼ਵਾਸ, ਆਪਣੀ ਆਸਥਾ ਚੁਣਨ ਦਾ ਪੂਰਾ ਅਧਿਕਾਰ ਦੇਣਾ ਹੈ, ਕਿਉਂਕਿ ਉਹਦਾ ਰਾਈਟ ਬਣਦਾ ਹੈ। ਉਸੇ ਤਰ੍ਹਾਂ ਜਿਸ ਤਰ੍ਹਾਂ ਆਪਣੀਆਂ ਮਰਿਆਦਾਵਾਂ ਨੇ, ਤੁਹਾਡੀਆਂ ਮਰਿਆਦਾਵਾਂ ਨੇ, ਅਸੀਂ ਇਹਨਾਂ ਨੂੰ ਬਰਾਬਰ ਰੱਖ ਤੇ ਸਕਦੇ ਹਾਂ, ਮਗਰ ਇੱਕ ਦੂਸਰੇ ਦੇ ਨਾਲ ਇਹਨੂੰ ਤੁਲਨਾ ਨਹੀਂ ਕਰ ਸਕਦੇ। ਤੁਹਾਡੀ ਮਰਿਆਦਾ ਆ ਸਿਰ ਢੱਕ ਕੇ ਰੱਖਣਾ, ਪਗੜੀ ਸਜਾ ਕੇ ਰੱਖਣੀ, ਪੰਜ ਕਕਾਰ ਹਮੇਸ਼ਾ ਧਾਰਨ ਕਰਕੇ ਰੱਖਣਾ ਤੇ ਜੋ ਰਹਿਤ ਮਰਿਆਦਾ ਉਹਦੇ ਵਿੱਚ ਚੱਲਣਾ। ਸਾਡੀ ਮਰਿਆਦਾ ਇਹ ਆ ਕਿ ਇੱਕ ਆਦਮੀ, ਜਿਹੜਾ ਬਾਈਬਲ ਕਹਿੰਦੀ ਕਿ ਇੱਕ ਆਦਮੀ ਦਾ ਸਿਰ ਢੱਕਣਾ ਉਚਿਤ ਨਹੀਂ, ਇਸ ਕਰਕੇ ਅਸੀਂ ਨਹੀਂ ਸਿਰ ਢੱਕਦੇ, ਅਰਦਾਸ ਵੇਲੇ ਵੀ ਨਹੀਂ ਢੱਕਦੇ ਤੇ ਬਾਣੀ ਵੇਲੇ ਵੀ ਨਹੀਂ ਢੱਕਦੇ, ਕਿਉਂਕਿ ਸਾਨੂੰ ਮਨ੍ਹਾ ਕੀਤਾ ਗਿਆ ਹੈ, ਸਾਨੂੰ ਪ੍ਰਸ਼ਾਦ ਖਾਣ ਤੋਂ ਮਨ੍ਹਾ ਕੀਤਾ ਗਿਆ, ਸਾਨੂੰ ਸਿਰ ਢੱਕਣ ਤੋਂ ਮਨ੍ਹਾ ਕੀਤਾ ਗਿਆ। ਠੀਕ ਹੈ। ਸੋ ਇਹ ਆਪਣੇ ਆਪਣੇ ਧਰਮ ਦੀ ਰਹਿਤ ਮਰਿਆਦਾ ਹੈ। ਸਾਨੂੰ ਇੱਕ ਇੱਕ ਦੇ, ਹਰੇਕ ਦੇ ਧਰਮ ਦੀ ਰਹਿਤ ਮਰਿਆਦਾ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਕਿਉਂਕਿ ਜਿਸ ਯੁੱਗ 'ਚ ਅਸੀਂ ਜੀ ਰਹੇ ਹਾਂ, ਇਸ ਯੁੱਗ ਵਿੱਚ ਅਸੀਂ ਆਪ ਆਪਣੇ ਗ੍ਰੰਥਾਂ ਨੂੰ ਪੜ੍ਹ ਕੇ ਉਹਨਾਂ 'ਤੇ ਵਿਸ਼ਵਾਸ ਕਰਦੇ ਹਾਂ। ਇਹ ਉਹ ਸਮੇਂ ਨਹੀਂ ਆ ਜਿੱਥੇ ਕੰਨੋਂ ਕੰਨੀ ਸਾਨੂੰ ਸੁਣਾਇਆ ਜਾਂਦਾ ਸੀਗਾ ਤੇ ਅੱਗੇ ਸੁਣਨ ਵਾਲਾ ਵਿਸ਼ਵਾਸ ਕਰਦਾ ਹੈ। ਅੱਜ ਤੇ ਇੰਨਾ ਆਧੁਨਿਕ ਹੋ ਚੁੱਕਿਆ ਕਿ ਹਰੇਕ, ਜਿਸ ਤਰ੍ਹਾਂ ਬਾਈਬਲ ਦੀ ਐਗਜ਼ਾਮਪਲ ਲੈ ਲਓ ਤੇ ਹਿਬਰੂ ਤੋਂ ਹਰੇਕ ਭਾਸ਼ਾ ਵਿੱਚ ਟਰਾਂਸਲੇਸ਼ਨ ਆ, ਤੇ ਗੁਰਮੁਖੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਵੀ ਟਰਾਂਸਲੇਸ਼ਨ ਮਿਲ ਜਾਂਦੀ ਹੈ, ਕੁਰਾਨ ਦੀ ਟਰਾਂਸਲੇਸ਼ਨ ਮਿਲ ਜਾਂਦੀ ਹੈ, ਗੀਤਾ ਦੀ ਟਰਾਂਸਲੇਸ਼ਨ ਮਿਲ ਜਾਂਦੀ ਹੈ। ਤੇ ਹੁਣ ਤਾਂ ਕਿਸੇ ਤਰ੍ਹਾਂ ਦਾ ਕੋਈ ਪਰਦਾ ਹੀ ਨਹੀਂ ਰਿਹਾ। ਹੁਣ ਤਾਂ ਜਿਹਦਾ ਜੀਅ ਕਰਦਾ ਹੈ, ਉਹ ਕੋਈ ਵੀ ਧਰਮ ਗ੍ਰੰਥ ਪੜ੍ਹ ਕੇ, ਉਹਦੇ ਤੋਂ ਜਾਣਕਾਰੀ ਲੈ ਕੇ ਤੇ ਜਿਸ 'ਤੇ ਉਹਦੀ ਆਸਥਾ ਬਹਿੰਦੀ ਹੈ, ਜਿਸ 'ਤੇ ਉਹਦਾ ਵਿਸ਼ਵਾਸ ਬਹਿੰਦਾ, ਜਿਸ 'ਤੇ ਉਹਦਾ ਦਿਲ ਕਰਦਾ, ਉਸ ਚੀਜ਼ ਨੂੰ ਫੋਲੋ ਕਰੇ। ਤੇ ਜਦੋਂ ਉਹ ਆਪਣਾ ਸਮਰਪਣ ਦਿੰਦਾ ਹੈ ਆਪਣੇ ਗੁਰੂ ਅੱਗੇ, ਤੇ ਜ਼ਰੂਰੀ ਹੈ ਕਿ ਉਹ ਆਪਣੇ ਗੁਰੂ ਦਾ ਤਨੋਂ ਮਨੋਂ ਹੋ ਕੇ ਚੱਲੇ। ਮੈਂ ਸਮਝਦਾ ਬਾਣੀ ਵੀ ਇਹੀ ਸਿਖਾਉਂਦੀ ਹੈ, ਕਿਉਂਕਿ ਜਿੰਨਾ ਕੁ ਅਸੀਂ ਪੰਜਾਬ 'ਚ ਰਹਿ ਕੇ ਸਿੱਖਿਆ, ਜਿੰਨਾ ਕੁ ਸਾਡੇ ਗੁਰੂ ਜਿਹੜੇ ਗੁਰਸਿੱਖ ਦੋਸਤ ਨੇ ਉਹਨਾਂ ਨੇ ਸਾਨੂੰ ਦੱਸਿਆ, ਤੇ ਜਿੰਨਾ ਕੁ ਅਸੀਂ ਉਹਨਾਂ ਦੇ ਜੀਵਨ ਤੋਂ ਹਜੇ ਤੱਕ ਪ੍ਰਭਾਵਿਤ ਹੋਏ ਹਾਂ, ਸਾਨੂੰ ਤਾਂ ਇਹੀ ਚੀਜ਼ ਸਿਖਾਈ ਗਈ ਹੈ, ਇਹੀ ਦੇਖੀ ਹੈ ਤੇ ਇਹੀ ਐਕਸਪੀਰੀਅੰਸ ਕੀਤਾ ਹੈ ਕਿ ਜਿਹੜਾ ਗੁਰਸਿੱਖ ਆ ਉਹ ਆਪਣੀ ਰਹਿਤ ਮਰਿਆਦਾ ਵਿੱਚ ਤੇ ਚੱਲਦਾ, ਮਗਰ ਆਪਣੀ ਰਹਿਤ ਮਰਿਆਦਾ ਦੇ ਚੱਲਦਿਆਂ ਹੋਇਆਂ, ਗੁਰੂ ਦੇ ਹੁਕਮ ਨੂੰ ਪੂਰਿਆਂ ਕਰਦਿਆਂ ਹੋਇਆਂ ਉਹ ਆਪਣੀ ਆਸਥਾ ਨੂੰ ਦੂਜੇ 'ਤੇ ਬੋਝ ਨਹੀਂ ਪਾਉਂਦਾ, ਨਾ ਹੀ ਆਪਣੀ ਆਸਥਾ ਦੇ ਦੁਆਰਾ ਦੂਜੇ ਨੂੰ ਤੁਲਨਾ ਕਰਦਾ ਹੈ। ਸੋ ਇਹ ਜਿਹੜੀ ਤੁਲਨਾ ਆ, ਇਹ ਬਿਲਕੁਲ ਬੇਮਤਲਬ ਹੈ, ਬੇਤੁਕੀ ਹੈ ਤੇ ਇਹਦੇ ਕੋਈ ਆਧਾਰ ਨਹੀਂ ਹੈਗਾ। ਤੁਸੀਂ ਆਪਣੇ ਵਿਚਾਰਾਂ ਨੂੰ ਜਨਤਕ ਵਿਚਾਰ ਬਣਾ ਕੇ ਤੁਸੀਂ ਸਮਾਜ 'ਤੇ ਥੋਪ ਨਹੀਂ ਸਕਦੇ। ਇਹ ਗਲਤ ਹੈ। ਇਹ ਤੁਹਾਡੇ ਜਿਹੜੇ ਵਿਚਾਰ ਨੇ, ਇਹਨਾਂ ਵਿਚਾਰਾਂ ਦੀ ਜਿਹੜੀ ਜੜ੍ਹ ਆ, ਇਹ ਬਿਲਕੁਲ ਬੇਬੁਨਿਆਦ ਆ ਕਿ ਅਗਰ ਤੁਸੀਂ ਪ੍ਰਸ਼ਾਦ ਨਹੀਂ ਖਾਂਦੇ ਜਾਂ ਪ੍ਰਸ਼ਾਦ ਖਾਣ ਨੂੰ ਹਾਂ ਕਰੋਗੇ, ਫਿਰ ਤੁਸੀਂ ਜਿਹੜੇ ਆ ਠੀਕ ਆ, ਨਹੀਂ ਤਾਂ ਨਹੀਂ। ਕਿਸ ਤਰ੍ਹਾਂ ਹਾਂ ਕਰੀਏ ਜੀ? ਕਿਸ ਤਰ੍ਹਾਂ ਹਾਂ ਕਰੀਏ, ਜਦੋਂ ਖੁਦਾ ਦੇ ਕਲਾਮ ਵਿੱਚ ਜਿਸ ਨੂੰ ਅਸੀਂ ਫੋਲੋ ਕਰਦੇ ਹਾਂ, ਉਹਨੇ ਮਨ੍ਹਾ ਕੀਤਾ ਆ, ਤੇ ਅਸੀਂ ਹਾਂ ਕਿੱਦਾਂ ਕਹਿ ਦਈਏ ਕਿ ਹਾਂ ਵੀ ਖਾ ਸਕਦੇ ਹਾਂ? ਜਿਸ ਤਰ੍ਹਾਂ ਤੁਹਾਡੀ ਬਾਣੀ ਵਿੱਚ ਸਿਰ ਢੱਕਣਾ ਅਲਾਊਡ ਆ, ਹੋਰ ਵੀ ਕਈ ਰਹਿਤ ਮਰਿਆਦਾਵਾਂ ਨੇ, ਤੁਸੀਂ ਕਿਸ ਤਰ੍ਹਾਂ ਮਨ੍ਹਾ ਕਰ ਦੋਗੇ? ਨਹੀਂ ਕਰ ਸਕਦੇ, ਕਿਉਂਕਿ ਬਾਣੀ 'ਚ ਲਿਖਿਆ। ਬਾਣੀ ਤੋਂ ਥੋੜ੍ਹੀ ਨਾ ਮੁੱਖ ਮੋੜ ਸਕਦੇ। ਉਸੇ ਤਰ੍ਹਾਂ ਸਾਡੀ ਬਾਣੀ ਹੈ, ਬਾਈਬਲ ਵਚਨ, ਅਸੀਂ ਕਿਸ ਤਰ੍ਹਾਂ ਮੁੱਖ ਮੋੜ ਲਈਏ? ਜਿਸ ਚੀਜ਼ 'ਚ ਤੁਸੀਂ ਆਪਣੇ ਆਪ ਨੂੰ ਖਿਲਾਰਦੇ ਹੋ, ਉਹੀ ਅਧਿਕਾਰ ਤੇ ਉਹੀ ਰਾਈਟ ਦੂਜੇ ਵਾਸਤੇ ਵੀ ਰੱਖੋ। ਬਰਾਬਰਤਾ ਰੱਖੋ, ਪੱਖਪਾਤ ਨਾ ਕਰੋ, ਨਿਰਪੱਖ ਰਹੋ। ਜਿਸ ਤਰ੍ਹਾਂ ਦਾ ਵਿਵਹਾਰ, ਜਿਸ ਤਰ੍ਹਾਂ ਦੀ ਸੋਚ ਤੁਸੀਂ ਆਪਣੇ ਵਾਸਤੇ ਚਾਹੁੰਦੇ ਹੋ ਕਿ ਦੂਸਰੇ ਲੋਕਾਂ ਦੀ ਹੋਵੇ, ਉਸੇ ਤਰ੍ਹਾਂ ਦੀ ਸੋਚ ਤੁਸੀਂ ਦੂਸਰਿਆਂ ਵਾਸਤੇ ਵੀ ਰੱਖੋ।
ਜਿਸ ਤਰ੍ਹਾਂ ਦੀ ਆਜ਼ਾਦੀ ਤੇ ਜਿਸ ਤਰ੍ਹਾਂ ਦਾ ਸਮਰਪਣ ਤੁਸੀਂ ਆਪਣੇ ਜੀਵਨ ਵਿੱਚ ਚਾਹੁੰਦੇ ਹੋ, ਉਹੋ ਜਿਹਾ ਹੀ ਆਜ਼ਾਦੀ ਤੇ ਉਹੋ ਜਿਹਾ ਸਮਰਪਣ ਦੂਸਰਿਆਂ ਨੂੰ ਵੀ ਕਰਨ ਦਾ ਪੂਰਾ ਅਧਿਕਾਰ ਹੈ, ਕੋਈ ਰੋਕ ਨਹੀਂ ਸਕਦਾ। ਸੋ ਇਹ ਜਿਹੜੀ ਚੀਜ਼ ਹੈ, ਇਹ ਬੇਤੁਕੀ ਹੈ, ਬੇਬੁਨਿਆਦੀ ਹੈ। ਇਸ ਦਾ ਕੋਈ ਤੁਕ ਨਹੀਂ ਬਣਦਾ ਕਿ ਜੋ ਤੁਹਾਡੇ ਧਰਮ ਵਿੱਚ ਰਹਿਤ ਮਰਿਆਦਾ ਆ, ਉਸ ਦੇ ਮੁਤਾਬਿਕ ਤੁਸੀਂ ਦੂਸਰੇ ਧਰਮ ਦੀਆਂ ਰਹਿਤ ਮਰਿਆਦਾਵਾਂ ਨੂੰ ਤੁਲਨਾ ਕਰੋ ਤੇ ਅਗਰ ਤੁਹਾਨੂੰ ਉਸ ਚੀਜ਼ ਨਾਲ ਮੈਚ ਨਹੀਂ ਹੋਣ ਡੀਆਂ ਤੇ ਤੁਸੀਂ ਉਸ ਨੂੰ ਗਲਤ ਕਹੋ। ਇਹ ਬਚਕਾਨਾ ਆ, ਇਹ ਬੇਵਕੂਫਾਨਾ ਵਾ, ਇਹ ਬੇਵਕੂਫੀ ਵਾਲਾ ਸਵਾਲ ਹੈ, ਬੇਵਕੂਫੀ ਵਾਲੀ ਦਲੀਲ ਹੈ। ਇਸ ਦਾ ਇੱਕ ਡਿਬੇਟ ਵਿੱਚ, ਇੱਕ ਵਿਚਾਰ ਵਿਮਰਸ਼ ਵਿੱਚ, ਵਿਚਾਰਾਂ ਦੇ ਆਦਾਨ ਪ੍ਰਦਾਨ ਵਿੱਚ ਇਸ ਦੀ ਕੋਈ ਜਗ੍ਹਾ ਨਹੀਂ। ਸੋ ਸਰਦਾਰ ਸਾਹਿਬ, ਇਹ ਗਲਤ ਗੱਲ ਹੈ। ਤੇ ਸਾਡੇ ਪਿਆਰੇ ਹੋਸਟ ਪੋਡਕਾਸਟ ਦੇ ਅਨਮੋਲ ਕਵਾਤਰਾ ਜੀ, ਤੁਸੀਂ ਵੀ ਇਸ ਚੀਜ਼ ਦਾ ਸਮਰਥਨ ਕੀਤਾ। ਤੁਹਾਨੂੰ ਐਜ਼ ਏ ਹੋਸਟ ਇਸ ਚੀਜ਼ ਦਾ ਸਮਰਥਨ ਨਹੀਂ ਕਰਨਾ ਚਾਹੀਦਾ ਸੀਗਾ। ਜੇ ਤੁਸੀਂ ਇਸ ਚੀਜ਼ ਦਾ ਸਮਰਥਨ ਕਰਨਾ ਸੀਗਾ ਤੇ ਉੱਥੇ ਸਰਦਾਰ ਸਾਹਿਬ ਨਾ ਬੈਠੇ ਹੁੰਦੇ, ਤੁਸੀਂ ਬੈਠੇ ਹੁੰਦੇ, ਮਤਲਬ ਤੁਸੀਂ ਹੋਸਟ ਨਾ ਕਰ ਰਹੇ ਹੁੰਦੇ, ਤੁਸੀਂ ਇੰਟਰਵਿਊ ਕਰ ਰਹੇ ਹੁੰਦੇ, ਮਤਲਬ 1 ਟੂ 1 ਹੁੰਦਾ, ਤੁਸੀਂ ਇੱਕ ਸਾਈਡ ਬੈਠੇ ਹੁੰਦੇ ਤੇ ਪਾਦਰੀ ਸਾਹਿਬ ਇੱਕ ਸਾਈਡ ਬੈਠੇ ਹੁੰਦੇ, ਮਤਲਬ ਤੁਸੀਂ ਤਾਂ ਸੈਂਟਰ 'ਚ ਬੈਠੇ ਹੋ। ਵੈਸੇ ਵੀ ਤੁਸੀਂ ਸਮਾਜ ਸੇਵੀ ਆ, ਤੁਹਾਨੂੰ ਇਹ ਚੀਜ਼ ਸ਼ੋਭਾ ਨਹੀਂ ਦਿੰਦੀ, ਬਿਲਕੁਲ ਨਹੀਂ ਦਿੰਦੀ, ਕਿਉਂਕਿ ਤੁਹਾਡਾ ਜਿਹੜਾ ਚਿਹਰਾ ਆ ਉਹ ਹੁਣ ਆਮ ਚਿਹਰਾ ਨਹੀਂ ਹੈਗਾ, ਤੁਹਾਡਾ ਚਿਹਰਾ ਸਮਾਜ ਸੇਵੀ ਦੇ ਨਾਂ 'ਤੇ ਹੈ। ਤੁਹਾਨੂੰ ਉਸੇ ਤਰ੍ਹਾਂ ਵਿਵਹਾਰ ਕਰਨਾ ਪੈਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਇਹ ਤੁਹਾਡੀ ਆਪਣੀ ਪਰਸਨਲ ਚੋਇਸ ਨਹੀਂ ਹੈ, ਇਹ ਤੁਹਾਡੀ ਰਿਸਪੋਂਸੀਬਿਲਟੀ ਹੈ ਅਨਮੋਲ ਕਵਾਤਰਾ ਜੀ। ਠੀਕ ਹੈ ਜੀ। ਸੋ ਅਗਲੀ ਵੀਡੀਓ 'ਚ ਮਿਲਦੇ ਹਾਂ ਤੁਹਾਡੇ ਪੋਡਕਾਸਟ ਦੇ ਅੱਗੇ ਅਗਲੇ ਸਵਾਲ 'ਤੇ, ਬਿਗੋਟਨ ਸਨ ਤੋਂ ਲੈ ਕੇ ਤੇ ਹੋਰ ਵੀ ਕਈ ਸਵਾਲ ਨੇ, ਮੈਨੂੰ ਇੰਨੇ ਯਾਦ ਨਹੀਂ, ਮੈਂ ਦੇਖਾਂਗਾ ਦੁਬਾਰਾ, ਨੋਟ ਕੀਤੇ ਹੋਏ ਨੇ। ਸੋ ਨੈਕਸਟ ਵੀਡੀਓ 'ਚ ਮਿਲਦੇ ਹਾਂ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ, ਸੁਣਨ ਵਾਲਿਆਂ ਨੂੰ। ਵਿਸ਼ਵਾਸ ਕਰਦਾ ਕਿ ਮੈਂ ਕੋਈ ਗੱਲ ਗਲਤ ਨਹੀਂ ਕਹੀ ਤੇ ਜਿਹੜੀ ਗੱਲ ਤੁਸੀਂ ਸੁਣੀ ਹੈ ਉਹਨੂੰ ਤੁਸੀਂ ਸਮਝੋਗੇ ਤੇ ਇੱਕ ਨਿਰਪੱਖ ਸੋਚ ਦੇ ਨਾਲ ਹਮੇਸ਼ਾ ਦੂਸਰੇ ਧਰਮ ਨੂੰ ਮਿਲੋਗੇ, ਦੂਸਰੇ ਧਰਮ ਦੇ ਵਿਸ਼ਵਾਸੀ ਨੂੰ ਮਿਲੋਗੇ, ਯਕੀਨੀ ਨੂੰ ਮਿਲੋਗੇ, ਤਾਂ ਕਿ ਜਿਸ ਤਰ੍ਹਾਂ ਦਾ ਵਿਵਹਾਰ ਤੁਸੀਂ ਆਪਣੇ ਲਈ ਚਾਹੁੰਦੇ ਹੋ, ਬਿਲਕੁਲ ਉਹੋ ਜਿਹਾ ਵਿਵਹਾਰ ਤੁਸੀਂ ਦੂਸਰੇ ਨੂੰ ਵੀ ਦੇ ਸਕੋ। ਠੀਕ ਹੈ ਜੀ। ਖੁਦਾ ਤੁਹਾਨੂੰ ਬਰਕਤ ਦੇ, ਬਹੁਤ ਸਾਰੀ ਆਸ਼ੀਸ਼ ਦੇ। ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਮੇਰੀ ਫਰੈਂਡ ਸੀਗੀ, ਮੇਰੇ ਨਾਲ ਜੋਬ ਕਰਦੇ ਸੀਗੇ, ਉਹ ਹਿੰਦੂ ਪਰਿਵਾਰ ਤੋਂ ਸੀ, ਉਹਨਾਂ ਦੇ ਵਿਆਹ ਹੋਇਆ ਤੇ ਸਾਡੇ ਕਲੀਗਸ ਅਸੀਂ ਗਏ ਵਿਆਹ ਅਟੈਂਡ ਕਰਨ ਤੇ ਉਹਨਾਂ ਦੀ ਜਦੋਂ ਵਿਦਾਈ ਸੀਗੀ ਤੇ ਉਹਨਾਂ ਨੇ ਆਪਣਾ ਜੋ ਹਿੰਦੂ ਰੀਤੀ ਰਿਵਾਜ ਸੀ ਉਹਦੇ ਹਿਸਾਬ ਨਾਲ ਵਿਆਹ ਦੇਖਿਆ ਤੇ ਕੀਤਾ ਵੀ, ਬਹੁਤ ਚੰਗਾ ਲੱਗਾ ਤੇ ਇੰਜੋਏ ਕੀਤਾ ਅਸੀਂ। ਸੋ ਨੈਕਸਟ ਡੇ ਉਹਨਾਂ ਦੀ ਜਿਹੜੀ ਪੂਜਾ ਹੋਈ ਸੀਗੀ, ਉਸ ਦਾ ਟਿੱਕਾ ਲਾਉਣ ਵਾਸਤੇ ਤੇ ਪ੍ਰਸ਼ਾਦ ਦੇਣ ਵਾਸਤੇ ਜੋ ਉਹਨਾਂ ਦੀ ਪੂਜਾ ਰਸਮ ਹੋਈ ਤੇ ਉਸ ਤੋਂ ਬਾਅਦ ਜਦੋਂ ਉਹ ਮੱਥੇ 'ਤੇ ਟਿੱਕਾ ਲਾਉਂਦੇ ਆ ਥਾਲੀ ਲੈ ਕੇ ਤੇ ਪ੍ਰਸ਼ਾਦ ਦਿੰਦੇ ਆ, ਤੁਸੀਂ ਵਿਸ਼ਵਾਸ ਕਰੋ ਕਿ ਲੋਕ ਪੜ੍ਹੇ ਲਿਖੇ ਬਹੁਤ, ਸੋਚਾਂ ਵੀ ਉੱਚੀਆਂ ਨੇ। ਉੱਥੇ ਮੇਰਾ ਜਿਹੜਾ ਕਲੀਗ ਸੀਗਾ, ਉਹਦੀ ਆਪਣੀ ਜਿਹੜੀ ਵੱਡੀ ਸਿਸਟਰ ਸੀਗੀ, ਦੋਵੇਂ ਭੈਣਾਂ ਕੰਮ ਕਰਦੀਆਂ ਸੀਗੀਆਂ। ਉਹ ਵੱਡੀ ਸਿਸਟਰ ਨੇ ਉਹਨਾਂ ਨੂੰ ਰੋਕਿਆ ਆਪਣੀ ਮੰਮੀ ਨੂੰ ਵੀ ਇਹ ਕ੍ਰਿਸਚਨ ਨੇ, ਇਹ ਈਸਾਈ ਧਰਮ ਨੂੰ ਫੋਲੋ ਕਰਦੇ ਨੇ, ਇਹ ਟਿੱਕਾ, ਇਹ ਮੂਰਤੀ ਪੂਜਾ ਤੇ ਇਹ ਪ੍ਰਸ਼ਾਦ ਨਹੀਂ ਖਾਂਦੇ।
ਕਿਉਂਕਿ ਉਹ ਅਸੀਂ ਉੱਥੇ ਅਕਮੋਡੇਸ਼ਨਸ 'ਚ ਸਾਥ ਰਹਿੰਦੇ ਸੀਗੇ, ਉਹਨਾਂ ਨੂੰ ਪਤਾ ਕਿ ਇਹ ਦੀਵਾਲੀ ਵਿਸ਼ 'ਤੇ ਕਰਦੇ ਆ, ਮਿਠਾਈ ਆਦਾਨ ਪ੍ਰਦਾਨ ਹੁੰਦਾ ਆ, ਮਗਰ ਇਹ ਪੂਜਾ ਪਾਠ ਵਿੱਚ ਇਨਵੋਲਵ ਨਹੀਂ ਹੁੰਦੇ। ਸੋ ਇੱਕ ਨਾਲ ਰਹਿਣ ਵਾਲੇ ਨੂੰ, ਜੋਬ ਕਰਨ ਵਾਲੇ ਨੂੰ, ਉਹ ਆਪਣੇ ਪਾਰਟੀਜ਼ 'ਤੇ, ਆਪਣੇ ਵਿਆਹ ਸ਼ਾਦੀ 'ਤੇ, ਆਪਣੀ ਖੁਸ਼ੀ ਗਮੀ 'ਚ ਬੁਲਾਉਣ ਤੋਂ ਬਾਅਦ ਵੀ ਉਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਆ ਕਿ ਕਿਸੇ ਦੀ ਆਸਥਾ ਸਾਡੀ ਪ੍ਰੋਫੈਸ਼ਨਲ ਲਾਈਫ ਦਾ, ਸਾਡੀ ਸੋਸ਼ਲ ਲਾਈਫ ਦਾ ਹਿੱਸਾ ਨਹੀਂ ਆ। ਉਹਨਾਂ ਦੀ ਆਪਣੀ ਆਸਥਾ ਹੈ, ਸਾਡੀ ਆਪਣੀ ਆਸਥਾ ਹੈ, ਅਤੇ ਅਸੀਂ ਇੱਕ ਦੂਜੇ ਨੂੰ ਇਸ ਤਰੀਕੇ ਨਾਲ ਨਾ ਦੇਖੀਏ। ਪਹਿਲਾਂ ਇਨਸਾਨ ਦੇ ਤੌਰ 'ਤੇ ਮਿਲੀਏ, ਜਿਹੜੇ ਸਾਡੇ ਰਿਸ਼ਤੇ ਜਾਂ ਜਿਸ ਸਮੇਂ ਨਾਲ ਸਾਨੂੰ ਮਿਲਾਇਆ ਗਿਆ ਪਰਮਾਤਮਾ ਨੇ, ਉਸ ਸਮੇਂ ਨਾਲ ਮਿਲੀਏ। ਜਿਹੜੀ ਆਸਥਾ ਹੈ ਉਹਨੂੰ ਪਰਸਨਲ ਨਿੱਜੀ ਰਹਿਣ ਦਈਏ ਅਤੇ ਉਹਦੀ ਫਰੀਡਮ ਆਫ ਚੋਇਸ ਜਿਹੜੀ ਆ ਉਹਦੇ ਕੋਲ ਰਹਿਣ ਦਈਏ, ਤਾਂ ਕਿ ਖੁਦਾ ਦੇ ਕਲਾਮ ਕਹਿੰਦਾ ਕਿ ਪਰਮੇਸ਼ਰ ਨੇ ਅਦਨ ਦੇ ਬਾਗ ਤੋਂ ਇਨਸਾਨ ਨੂੰ ਫਰੀ will ਦਿੱਤੀ, ਚੁਣਾਵ ਦਾ ਅਧਿਕਾਰ। ਇਹ ਸਾਡੀ ਖੁਦਾ ਦੇ ਕਲਾਮ ਤੋਂ ਮੁੱਢ ਤੋਂ ਸਾਡੇ ਕੋਲ ਆ। ਇਸ ਦੇ ਉੱਤੇ ਮੈਨੂਪਲੇਸ਼ਨ, ਡਾਇਰੈਕਟ ਇਨਡਾਇਰੈਕਟ ਕੰਟਰੋਲ ਨਹੀਂ, ਗਲਤ ਆ। ਸੋ ਸਰਦਾਰ ਸਾਹਿਬ ਤੇ ਅਨਮੋਲ ਕਵਾਤਰਾ ਜੀ, ਮੈਂ ਸਮਝਦਾ ਕਿ ਤੁਹਾਨੂੰ ਆਪਣਾ ਜਵਾਬ ਜ਼ਰੂਰ ਮਿਲਿਆ ਹੋਏਗਾ। ਮੈਂ ਕੋਸ਼ਿਸ਼ ਕੀਤੀ ਹੈ ਦੇਣ ਦੀ, ਅਤੇ ਮੈਂ ਸਮਝਦਾ ਕਿ ਤੁਹਾਡੀਆਂ ਆਪ ਦੀਆਂ ਵੀ ਸੋਚਾਂ ਅਤੇ ਵਿਚਾਰਾਂ ਦੇ ਦਾਇਰੇ ਜਿਹੜੇ ਨੇ ਥੋੜ੍ਹੇ ਖੁੱਲ੍ਹੇ ਹੋਏ ਹੋਣਗੇ। ਸੋ ਘੜੰਮ ਚੌਧਰੀ ਸਾਡੇ ਕੋਲ ਪਹਿਲਾਂ ਹੀ ਬਹੁਤ ਨੇ, ਹੋਰ ਨਾ ਬਣੋ। ਸੋ ਤੁਸੀਂ ਇੱਕ ਚੰਗੀ ਸੋਚ ਵੱਲ ਹੀ ਵਧੀਏ, ਇੱਕ ਚੰਗੇ ਸਮਾਜ ਦੇ ਨਿਰਮਾਣ ਵੱਲ ਵਧੀਏ, ਜਿਸ ਵਿੱਚ ਸਾਰੇ ਧਰਮ ਅਤੇ ਸਾਰੀਆਂ ਆਸਥਾਵਾਂ ਦੀ ਆਪਣੀ ਆਪਣੀ ਜਗ੍ਹਾ ਹੋਵੇ ਅਤੇ ਸਾਡਾ ਆਪਸੀ ਪਿਆਰ ਹੋਵੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ। ਖੁਦਾ ਦੀ ਸ਼ਾਂਤੀ, ਖੁਦਾ ਦਾ ਅਨੁਗ੍ਰਹਿ ਤੁਹਾਡੇ ਸਾਰਿਆਂ 'ਤੇ ਬਣਿਆ ਰਹੇ। ਪਰਮੇਸ਼ਰ ਦੇ ਕਲਾਮ ਨੂੰ ਪੜ੍ਹਦੇ ਰਹੋ, ਪਰਮੇਸ਼ਰ ਦੇ ਕਲਾਮ 'ਚ ਵਧਦੇ ਰਹੋ।